kejriwal ਕੀ ਸਾਡਾ ਮਾਮਾ ਲੱਗਦਾ ਯਾਰ? ਹੈ ਲੋਕਾਂ ਨੂੰ ਖੱਜਲ ਕਰਨ ਆ ਗਿਆ। ਕੀ ਕਰਕੇ ਗਿਆ ਲੋਕਾਂ ਲਈ? ਖੱਜਲੇ ਕਰਕੇ ਗਿਆ ਉਲਟਾ। ਆ ਜਾਮ ਲਵਾ ਗਿਆ। ਜਿਹੜੇ ਲੋਕਾਂ ਨੇ ਜਿਹੜੀ ਨੀਤ ਨਾਲ ਸੱਚੀ ਨਾਲ ਸਾਨੂੰ ਰਾਸ਼ਨ ਦਿੱਤਾ ਹੈ, ਅਸੀਂ ਉਸੇ ਸੱਚੀ ਨੀਤ ਨਾਲ ਪਹੁੰਚਾਈਏ, ਪਰ ਯਾਰ ਸਾਨੂੰ ਤਾਂ ਉੱਥੇ ਤੱਕ ਪਹੁੰਚਣੇ ਨਹੀਂ ਦਿੱਤਾ ਜਾਂਦਾ। ਜਾਂ 20 ਦਿਨ ਪਹਿਲਾਂ ਕਿੱਥੇ ਤੇ ਜਦੋਂ ਦੇ ਲੋਕ ਹੜ੍ਹ 'ਚ ਰੁੜ ਰਹੇ ਨੇ ਉਦੋਂ ਦੇ ਆਉਂਦੇ। ਜੇ ਤੁਹਾਨੂੰ ਪੰਜਾਬ ਨਾਲ ਹਮਦਰਦੀ ਦੇ ਕੇ ਕੀ ਗਿਓ? ਕਿਹੜਾ ਫੰਡ ਜਾਰੀ ਕਰਿਆ? ਜਾ ਕੇ ਤੁਸੀਂ ਬੈਠੋ ਮੋਦੀ ਦੇ ਬਾਹਰ 'ਚ ਵੀ ਠੀਕ ਆ, ਪੰਜਾਬ ਲਈ ਫੰਡ ਜਾਰੀ ਕਰੋ। ਪਹਿਲਾਂ ਤਾਂ ਤੁਸੀਂ ਪੰਜਾਬ ਲੁੱਟ ਕੇ ਖਾ ਲਿਆ ਯਾਰ, ਹੁਣ ਤੁਸੀਂ ਨਾਟਕ ਕਰਨ ਆ ਰਹੇ ਹੋ 20 ਦਿਨਾਂ ਬਾਅਦ। ਜਿਹੜੇ ਲੋਕ ਸੇਵਾ ਕਰਨੀ ਚਾਹੁੰਦੇ ਨੇ, ਤੁਸੀਂ ਤਾਂ ਉਹਨਾਂ ਨੂੰ ਵੀ ਨਹੀਂ ਕਰਨ ਦੇ ਰਹੇ। ਨਾ ਤੁਸੀਂ ਐਮਪੀ, ਨਾ ਤੁਸੀਂ ਐਮਐਲਏ, ਨਾ ਤੁਸੀਂ ਮੁੱਖ ਮੰਤਰੀ, ਨਾ ਤੁਸੀਂ ਐਮਸੀ। ਕਿਹੜਾ ਪ੍ਰੋਟੋਕਾਲ ਹੈ? ਸਾਨੂੰ ਤੁਸੀਂ 4 ਘੰਟੇ ਹੋ ਗਏ ਜਾਮ 'ਚ ਖੜਾ ਰੱਖਿਆ। ਉਹ ਖੜੀਆਂ ਪੁਲਿਸ ਦੀਆਂ ਜਿਪਸੀਆਂ, ਆ ਖੜੀ ਆ ਟਰਾਲੀ ਪਿੱਛੇ ਰਾਸ਼ਨ ਵਾਲੀ। ਉਹ ਯਾਰ ਤੁਸੀਂ ਉਹਨਾਂ ਨੂੰ ਕਮ ਸੇ ਕਮ ਰਾਸ਼ਨ ਤਾਂ ਵੰਡ ਲੈਣ ਦਿਓ, ਉਹ ਲੋਕਾਂ ਤੱਕ ਪਹੁੰਚ ਤਾਂ ਜਾਣ ਦਿਓ। ਇੱਕ ਸਿਰਫ ਡਰਾਮਿਆਂ ਲਈ ਤੁਸੀਂ ਆ ਜਾਓ ਯਾਰ, ਦੇ ਜਾਓ ਗੇੜਾ। ਤੁਹਾਡਾ ਕਾਹਦਾ ਪ੍ਰੋਟੋਕਾਲ ਹੈ? ਕਾਹਦੇ ਲਈ ਤੁਸੀਂ ਇੰਨੀ ਸਿਕਿਉਰਿਟੀ ਕਾਹਦੇ ਲਈ ਚੱਕੀ ਹੈ? ਜਾਓ, ਤੁਹਾਨੂੰ ਹਮਦਰਦੀ ਇੱਕ ਗੱਡੀ 'ਚ ਦੇ ਜਾਓ ਯਾਰ ਗੇੜਾ। ਉਧਰੋਂ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਮੈਂ ਹੈਲੀਕਾਪਟਰ ਦੇਤਾ। ਉਹ ਯਾਰ ਕੀ ਕਰਨਾ ਹੈਲੀਕਾਪਟਰਾਂ 'ਚ? ਕਿੰਨੇ ਕੁ ਲੋਕ ਕੱਢਤੇ? ਕੀ ਤੁਹਾਡੇ ਲੋਕ ਸਪਾਈਡਰਮੈਨ ਨੇ ਵੀ ਹਾਂ ਕੋਠਿਆਂ ਤੋਂ ਉੱਡ ਕੇ ਤੁਹਾਡੇ ਹੈਲੀਕਾਪਟਰ 'ਚ ਵੜ ਜਾਣਗੇ? ਦੋ ਬੰਦੇ ਤੁਸੀਂ ਕੱਢਦੇ ਹੋ ਯਾਰ, ਮਸ਼ਹੂਰੀਆਂ ਤੁਹਾਡੀਆਂ ਐਡੀ ਐਡੀਆਂ। ਹੁਣ ਤਾਂ ਮੁੱਖ ਮੰਤਰੀ ਤੇ ਹੁਣ ਤਾਂ ਹਮਦਰਦੀ ਹੋਊ ਲੋਕਾਂ ਨਾਲ, ਜਾਂ ਹੁਣ ਵੀ ਐਕਟਿੰਗ ਇਹ ਕਰਨੀ ਹੈਗੀ? ਪਤਾ ਨਹੀਂ ਐਡੀ ਛੇਤੀ ਅੱਖਾਂ 'ਚ ਪਾਣੀ ਕਿਵੇਂ ਆ ਜਾਂਦਾ। ਤੁਸੀਂ 1000 ਕਰੋੜ ਰੁਪਈਆ ਤੁਸੀਂ ਫੰਡ, ਠੀਕ ਹੈ, ਐਡ ਵਾਸਤੇ ਰੱਖਿਆ ਹੋਇਆ, ਉਹ ਲਾ ਦਿਓ ਤਾਂ ਯਾਰ ਲੋਕਾਂ ਦੀ ਸੇਵਾ ਵਾਸਤੇ, ਹੜ੍ਹ ਪੀੜਤਾਂ ਨੂੰ ਦੇ ਦਿਓ। ਤਾਂ ਤੁਹਾਡੀ ਐਡ ਤਾਂ, ਤੁਹਾਡੀ ਮਸ਼ਹੂਰੀ ਤਾਂ ਲੋਕ ਇਹ ਕਰ ਦੇਣਗੇ ਵੀ ਇਦੂੰ ਚੰਗੀ ਸਰਕਾਰ ਨਹੀਂ ਹੈਗੀ। ਜਿਹੜੇ ਲੋਕ ਅੱਜ ਗਾਲਾਂ ਕੱਢਦੇ ਨੇ ਵੀ ਹਾਂ ਤੁਸੀਂ ਡਰਾਮਿਆਂ ਤੋਂ ਬਾਹਰ ਨਹੀਂ ਆਉਂਦੇ, ਹੁਣ ਵੀ ਨਹੀਂ ਆਉਂਦੇ ਯਾਰ। ਹਰੇਕ ਨੂੰ ਮਾੜਾ ਨਹੀਂ ਕਹਿੰਦੇ, ਉਹ ਸੰਤ ਸੀਚੇਵਾਲ ਨੇ, ਠੀਕ ਹੈ, ਕਰਦੇ ਨੇ ਸੇਵਾ ਯਾਰ, ਅਸੀਂ ਉਹਨਾਂ ਦੀ ਠੀਕ ਹੈ ਕਰਦੇ ਹਾਂ, ਸ਼ਲਾਘਾ ਕਰਦੇ ਹਾਂ, ਅਸੀਂ ਉਹਨਾਂ ਨੂੰ ਹੱਥ ਜੋੜਦੇ ਹਾਂ ਵੀ ਹਾਂ ਠੀਕ ਹੈ, ਤੁਸੀਂ ਸੱਚੇ ਦਿਲੋਂ ਲੱਗੇ ਹੋਏ ਹੋ, ਇਹ ਵੀ ਕਰਨ। ਕਿ ਅੱਜ ਇਹਨਾਂ ਦਾ ਟਰੋਲ ਬਣ ਰਿਹਾ, ਇਹਨਾਂ ਦਾ ਮਜ਼ਾਕ ਉੱਡਦਾ ਹਰੇਕ। ਤੁਸੀਂ ਕੋਈ ਸਾਈਟ ਖੋਲ ਕੇ ਦੇਖ ਲਓ, ਉੱਥੇ ਇਹ ਮਜ਼ਾਕ ਦਾ ਪਾਤਰ ਬਣੇ ਹੋਏ ਨੇ। ਇਹਨਾਂ ਨੂੰ ਨਹੀਂ ਦਿਖਦਾ ਵੀ ਅਸੀਂ ਲੋਕਾਂ ਨਾਲ ਕੀ ਕਰ ਰਹੇ ਹਾਂ, ਸਾਡਾ ਮਜ਼ਾਕ ਉੱਡ ਰਿਹਾ। ਠੀਕ ਹੈ, ਸਮਾਂ ਨਹੀਂ ਹੈਗਾ ਇਹਨਾਂ 'ਚ ਗਲਤੀਆਂ ਕੱਢੀਏ। ਇਹ ਤਾਂ ਪੰਜਾਬ ਨੂੰ ਦਿਖ ਗਿਆ, ਇਹ ਤਾਂ 2027 'ਚ ਲੋਕ ਤੁਹਾਨੂੰ ਇਸ ਚੀਜ਼ ਦਾ ਰਿਜ਼ਲਟ ਦੇ ਦੇਣਗੇ ਬੜੀ ਚੰਗੀ ਤਰ੍ਹਾਂ। ਤੁਸੀਂ ਰੁਕੋ ਮਹੀਨਾ 2 ਮਹੀਨੇ ਆ ਲੰਘਣ ਦਿਓ, ਆ ਹੋਣ ਦਿਓ ਠੀਕ ਮਾਹੌਲ, ਉਦੋਂ ਬਾਅਦ ਦਿਖਾਵਾਂਗੇ ਤੁਹਾਨੂੰ ਇਹਨਾਂ ਦੇ ਵੀਡੀਓ, ਇਹਨਾਂ ਦਾ ਜਵਾਬ ਉਦੋਂ ਦੇਵਾਂਗੇ।
ਪੰਜਾਬ ਦੇ ਵਿੱਚ ਹੜ੍ਹਾਂ ਕਾਰਨ ਇਸ ਵੇਲੇ ਜੋ ਸਥਿਤੀ ਬਣੀ ਹੋਈ ਆ, ਉਹ ਕਿਸੇ ਤੋਂ ਲੁਕੀ ਨਹੀਂ। ਲੜ ਰਹੇ ਨੇ ਪੰਜਾਬੀ ਇਸ ਸਮੱਸਿਆ ਦੇ ਨਾਲ, ਪੂਰਾ ਪੰਜਾਬ ਲੜ ਰਿਹਾ। ਪਰ ਇਸ ਵੇਲੇ ਪੰਜਾਬ ਦੇ ਵਿੱਚ ਦੋ ਤਰ੍ਹਾਂ ਦੇ ਲੋਕ ਤੁਹਾਨੂੰ ਦਿਸਣਗੇ। ਇੱਕ ਤਾਂ ਇਸ ਸਥਿਤੀ ਦੇ ਨਾਲ ਨਜਿੱਠਣ ਵਾਲੇ, ਇਹਨਾਂ ਲੋਕਾਂ ਦੀ ਮਦਦ ਕਰਨ ਵਾਲੇ, ਤੇ ਦੂਜੇ ਸਿਰਫ ਸਿਆਸਤ ਕਰਨ ਵਾਲੇ ਤੇ ਡਰਾਮੇਬਾਜ਼, ਇਸ ਸਾਰੇ ਮਸਲੇ ਤੇ, ਸਾਰੀ ਸਥਿਤੀ ਤੇ, ਸਾਰੀ ਘਟਨਾ ਤੇ ਡਰਾਮੇਬਾਜ਼ੀ ਕਰਨ ਵਾਲੇ ਲੋਕ। ਤਾਂ ਜਦੋਂ ਪੰਜਾਬ ਦੇ ਵਿੱਚ ਜਿਹੜੇ ਬੈਠੇ ਸੀ ਲਗਾਤਾਰ 3 3.5 ਸਾਲ ਤੋਂ, ਜਦੋਂ ਪੰਜਾਬ ਦੇ ਉੱਤੇ ਮੁਸੀਬਤ ਆਈ ਤਾਂ ਪੰਜਾਬ ਛੱਡ ਕੇ ਭੱਜ ਗਏ। ਤਾਂ ਫਿਰ ਜਦੋਂ ਪੰਜਾਬੀਆਂ ਨੇ ਲਾਹਣਤਾਂ ਪਾਉਣੀਆਂ ਸ਼ੁਰੂ ਕੀਤੀਆਂ, ਤਾਂ ਫਿਰ ਉਹਨਾਂ ਨੂੰ 15 ਦਿਨਾਂ ਬਾਅਦ ਪੰਜਾਬ ਦੀ ਯਾਦ ਆਈ ਤੇ ਅੱਜ ਫਿਰ ਦਿੱਲੀ ਤੋਂ ਉਹ ਪੰਜਾਬ ਆਉਂਦੇ ਨੇ। ਪੰਜਾਬ ਆ ਕੇ ਮਦਦ ਕੀ ਕਰਕੇ ਗਏ ਨੇ ਜਾਂ ਸਿਰਫ ਇੱਕ ਡਰਾਮਾ ਕ੍ਰੀਏਟ ਕੀਤਾ ਗਿਆ, ਲੋਕਾਂ ਨੂੰ ਪਰੇਸ਼ਾਨ ਕੀਤਾ ਗਿਆ?
ਦਿੱਲੀ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਪੰਜਾਬ ਦੇ ਕੁਝ ਨਹੀਂ ਲੱਗਦੇ, ਅੱਜ ਇੱਕ ਵਾਰ ਫਿਰ ਪੰਜਾਬ ਦੇ ਵਿੱਚ ਆਏ, ਸੁਲਤਾਨਪੁਰ ਲੋਧੀ ਏਰੀਏ ਦੇ ਵਿੱਚ। ਜਦੋਂ ਉਹ ਆਉਂਦੇ ਨੇ ਤਾਂ ਪੁਲਿਸ ਨੇ ਆਮ ਲੋਕਾਂ ਦੀ ਐਂਟਰੀ ਬੰਦ ਕਰਤੀ ਉਸ ਰਾਹ ਦੀ, ਲੋਕਾਂ ਨੂੰ ਪਰੇਸ਼ਾਨ ਕੀਤਾ ਗਿਆ। ਅੱਧਾ ਦਿਨ ਰਾਹ ਬੰਦ ਰਿਹਾ। ਜਿਹੜੇ ਮਾਲਵੇ ਤੋਂ ਜਾਂ ਪੰਜਾਬ ਦੇ ਹੋਰ ਕੋਨਿਆਂ ਤੋਂ ਲੋਕ ਮਦਦ ਲੈ ਕੇ ਆਏ ਸੀ, ਉਹ ਲੋਕ ਪਰੇਸ਼ਾਨ ਹੋਏ। ਤਾਂ ਇਸ ਵੇਲੇ ਮੇਰੇ ਪਿੱਛੇ ਤੁਸੀਂ ਬਿਲਕੁਲ ਦੇਖੋਗੇ, ਇੱਕੋ ਇੱਕ ਪੁਲ ਹੈਗਾ ਇਹ ਸਤਲੁਜ ਦਾ, ਜਿਹੜਾ ਹੜ੍ਹ ਪ੍ਰਭਾਵਿਤ ਇਲਾਕੇ ਦੇ ਨਾਲ ਇਸ ਏਰੀਏ ਨੂੰ ਜੋੜਦਾ, ਸੁਲਤਾਨਪੁਰ ਲੋਧੀ ਸ਼ਹਿਰ ਵੱਲ ਨੂੰ ਜਿਹੜਾ ਪੁਲ ਜਾਂਦਾ। ਇੱਕੋ ਇੱਕ ਪੁਲ ਆ ਇਹ, ਇੱਕੋ ਇੱਕ ਰਸਤਾ, ਦੂਜੇ ਸਾਰੇ ਪਿੰਡ ਦੂਜੇ ਪਾਸੇ ਪਾਣੀ ਦੀ ਮਾਰ ਹੇਠ ਨੇ, ਪਰ ਇਹ ਰਾਹ ਰੋਕਿਆ ਗਿਆ। ਤੁਸੀਂ ਪੁਲ ਤੇ ਵੀ ਦੇਖੋਗੇ, ਤੁਹਾਨੂੰ ਸਿਰਫ ਪੁਲਿਸ ਦੀਆਂ ਜਿਪਸੀਆਂ ਦਿਸਣਗੀਆਂ। ਦੂਰ ਤੱਕ ਜਿਹੜੇ ਲੋਕ ਨੇ ਟਰੈਕਟਰ ਉਹਨਾਂ ਦੇ ਪਿੱਛੇ ਖੜੇ ਨੇ, ਮਦਦ ਵਾਲਿਆਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ ਇਹ ਸਾਰੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਧੂਰੀ ਤੋਂ ਨੌਜਵਾਨ ਕਾਂਗਰਸੀ ਆਗੂ hardeep daulatpur ਨੇ। ਹਰਦੀਪ ਮੇਰੇ ਨਾਲ ਨੇ, ਉਹ ਵੀ ਇੱਧਰ ਆਏ ਸੀ ਸੇਵਾ ਦੇ ਲਈ, ਤਾਂ ਸਾਨੂੰ ਮਿਲੇ। ਅਸੀਂ ਦੇਖਿਆ ਕਿ ਲਗਾਤਾਰ 4-5 ਘੰਟਿਆਂ ਤੋਂ ਪੁਲਿਸ ਪਰੇਸ਼ਾਨ ਕਰ ਰਹੀ ਸੀ। ਗੱਲਬਾਤ ਸ਼ੁਰੂ ਕਰਦੇ ਹਾਂ। ਹਰਦੀਪ ਬਾਈ, ਜੋ ਸਥਿਤੀ ਅਸੀਂ ਦੇਖੀ, ਤੁਸੀਂ ਵੀ ਨਾਲ ਸੀ ਉੱਥੇ, ਕਿਸ ਤਰੀਕੇ ਹੁਣ ਵੀ ਆਪਾਂ ਦੇਖਾਂਗੇ ਪੁਲਿਸ ਹੀ ਪੁਲਿਸ ਖੜੀ ਆ, ਆਮ ਲੋਕਾਂ ਨੂੰ ਨਹੀਂ ਜਾਣ ਦਿੱਤਾ ਗਿਆ। ਤੁਹਾਡੇ ਵਰਗੇ ਲੋਕ ਜਿਹੜੇ ਇੱਥੇ ਆ ਕੇ ਮਦਦ ਕਰਨੀ ਚਾਹੁੰਦੇ ਸੀ, ਦੇਖਣਾ ਚਾਹੁੰਦੇ ਸੀ, ਉਹਨਾਂ ਨੂੰ ਵੀ ਅੱਗੇ ਨਹੀਂ, ਬਹੁਤ ਲੋਕ ਪਰੇਸ਼ਾਨ ਹੋਏ ਇੱਥੇ।
ਜੀ ਜੀ ਬਾਈ ਜੀ, ਅਸੀਂ ਨਾ ਧੂਰੀ ਤੋਂ ਸੇਵਾ ਲੈ ਕੇ ਆਉਣੀ ਸੀ, ਤਾਂ ਅਸੀਂ ਸੋਚਿਆ ਵੀ ਅਸੀਂ ਪਹਿਲਾਂ ਜਾ ਕੇ ਦੇਖ ਲਈਏ ਜਿਹੜੇ ਇਲਾਕੇ ਦੇ ਵਿੱਚ ਅਸੀਂ ਸੇਵਾ ਲੈ ਕੇ ਜਾਣੀ ਹੈ ਵੀ ਉੱਥੇ ਕਿਵੇਂ ਦਾ ਮਾਹੌਲ ਹੈ, ਵੀ ਲੋਕਾਂ ਦੀ ਸੇਵਾ ਸਹੀ ਜਗ੍ਹਾ ਤੇ ਲੱਗ ਸਕੇ। ਪਰ ਜਦੋਂ ਅਸੀਂ ਇੱਥੇ ਆਏ, 4 ਘੰਟੇ ਤੋਂ ਅਸੀਂ ਜਾਮ 'ਚ ਖੜੇ ਹਾਂ। ਉਹ ਯਾਰ ਦਿੱਲੀ ਦੇ ਨਕਾਰੇ ਹੋਏ ਹਾਰੇ ਹੋਏ ਲੋਕ, ਨਾ ਤੁਸੀਂ ਐਮਪੀ, ਨਾ ਤੁਸੀਂ ਐਮਐਲਏ, ਨਾ ਤੁਸੀਂ ਮੁੱਖ ਮੰਤਰੀ, ਨਾ ਤੁਸੀਂ ਐਮਸੀ, ਕਿਹੜਾ ਪ੍ਰੋਟੋਕਾਲ ਹੈ? ਸਾਨੂੰ ਤੁਸੀਂ 4 ਘੰਟੇ ਹੋ ਗਏ ਜਾਮ 'ਚ ਖੜਾ ਰੱਖਿਆ। ਉਹ ਖੜੀਆਂ ਪੁਲਿਸ ਦੀਆਂ ਜਿਪਸੀਆਂ ਆ, ਖੜੀ ਆ ਟਰਾਲੀ ਪਿੱਛੇ ਰਾਸ਼ਨ ਵਾਲੀ। ਉਹ ਯਾਰ ਤੁਸੀਂ ਉਹਨਾਂ ਨੂੰ ਕਮ ਸੇ ਕਮ ਰਾਸ਼ਨ ਤਾਂ ਵੰਡ ਲੈਣ ਦਿਓ, ਉਹ ਲੋਕਾਂ ਤੱਕ ਪਹੁੰਚ ਤਾਂ ਜਾਣ ਦਿਓ। ਕੀ ਲੈ ਕੇ ਆਏ ਹੋ ਤੁਸੀਂ ਪੰਜਾਬ ਲਈ, ਸਾਨੂੰ ਦੱਸੋ। ਤੁਸੀਂ ਪੰਜਾਬ ਨਾਲ ਤੁਹਾਡੀ ਹਮਦਰਦੀ ਆ, 20 ਦਿਨ ਪਹਿਲਾਂ ਕਿੱਥੇ ਤੇ ਜਦੋਂ ਦੇ ਲੋਕ ਹੜ੍ਹ 'ਚ ਰੁੜ ਰਹੇ ਨੇ ਉਦੋਂ ਦੇ ਆਉਂਦੇ। ਜੇ ਤੁਹਾਨੂੰ ਪੰਜਾਬ ਨਾਲ ਹਮਦਰਦੀ ਆ, ਦੇ ਕੇ ਕੀ ਗਏ ਹੋ? ਕਿਹੜਾ ਫੰਡ ਜਾਰੀ ਕਰਿਆ? ਜਾ ਕੇ ਤੁਸੀਂ ਬੈਠੋ ਮੋਦੀ ਦੇ ਬਾਹਰ 'ਚ ਵੀ ਠੀਕ ਆ, ਪੰਜਾਬ ਲਈ ਫੰਡ ਜਾਰੀ ਕਰੋ। ਪਹਿਲਾਂ ਤਾਂ ਤੁਸੀਂ ਪੰਜਾਬ ਲੁੱਟ ਕੇ ਖਾ ਲਿਆ ਯਾਰ, ਹੁਣ ਤੁਸੀਂ ਨਾਟਕ ਕਰਨ ਆ ਰਹੇ ਹੋ 20 ਦਿਨਾਂ ਬਾਅਦ। ਜਿਹੜੇ ਲੋਕ ਸੇਵਾ ਕਰਨੀ ਚਾਹੁੰਦੇ ਨੇ, ਤੁਸੀਂ ਤਾਂ ਉਹਨਾਂ ਨੂੰ ਵੀ ਨਹੀਂ ਕਰਨ ਦੇ ਰਹੇ, ਤਾਂ ਬੰਦ ਕਰੋ ਯਾਰ। ਅਸੀਂ ਇੱਕ ਨਾ ਮੁੱਖ ਮੰਤਰੀ ਸਾਹਿਬ ਤਾਮਿਲਨਾਡੂ ਗਏ ਹੋਏ ਤੇ ਲੋਕਾਂ ਨੇ ਨਾ ਲੋਕਾਂ ਨੂੰ ਐਂ ਤੀ ਵੀ ਪਤਾ ਨਹੀਂ ਮੁੱਖ ਮੰਤਰੀ ਸਾਹਿਬ ਤਾਮਿਲਨਾਡੂ ਚੋਂ ਆ ਕੇ ਕੀ ਕਰ ਦੇਣਗੇ। ਲੋਕਾਂ ਨੇ ਸੱਦਿਆ ਉਹਨਾਂ ਨੂੰ, ਬੜੇ ਮੈਸੇਜ ਦਿੱਤੇ, ਬੜੀਆਂ ਵੀਡੀਓ ਪਾਈਆਂ ਵੀ ਮੁੱਖ ਮੰਤਰੀ ਸਾਹਿਬ। ਉਹ ਜਦੋਂ ਮੁੱਖ ਮੰਤਰੀ ਸਾਹਿਬ ਆਏ, ਆ ਕੇ ਮੁੱਖ ਮੰਤਰੀ ਸਾਹਿਬ ਨੇ ਵੀ 4-4 ਘੰਟਿਆਂ ਦਾ ਜਾਮ ਲਵਾਤਾ। ਜਾਮ ਲਵਾ ਕੇ ਪਤਾ ਨਹੀਂ ਉਹ ਇੱਕ ਬੀਬੀ ਕਲਿੱਪ ਵਾਲੀ ਕਿੱਥੋਂ ਫੜ ਲਿਆਂਦੀ, ਉਹਨਾਂ ਨਾਲ ਨਾਟਕ ਕਰੀ ਜਾਂਦੇ ਨੇ ਯਾਰ। ਇੰਨਾ ਰੋਣਾ ਪਤਾ ਨਹੀਂ ਮੌਕੇ ਤੇ ਕਿਵੇਂ ਆ ਜਾਂਦਾ, ਐਡਾ ਐਕਟ ਪਤਾ ਨਹੀਂ ਕਿੱਡਾ ਕੁ ਤਕੜਾ ਹੈ।
ਨਹੀਂ, ਐਕਟਰ ਤਾਂ ਹੈਗੀ ਨੇ, ਤਕੜੇ ਰਹੇ ਨੇ ਉਹ।
ਬਾਈ ਜੀ, ਹੁਣ ਤਾਂ ਮੁੱਖ ਮੰਤਰੀ ਤੀ, ਹੁਣ ਤਾਂ ਹਮਦਰਦੀ ਹੋਊ ਲੋਕਾਂ ਨਾਲ, ਜਾਂ ਹੁਣ ਵੀ ਐਕਟਿੰਗ ਹੀ ਕਰਨੀ ਹੈਗੀ? ਪਤਾ ਨਹੀਂ ਐਡੀ ਛੇਤੀ ਅੱਖਾਂ 'ਚ ਪਾਣੀ ਕਿਵੇਂ ਆ ਜਾਂਦਾ। ਤੁਸੀਂ ਰੋਟੀ ਖਾਣ ਦਾ ਡਰਾਮਾ ਕਰਦੇ ਹੋ ਯਾਰ, ਖਾਓ ਤੁਸੀਂ 5 ਸਟਾਰ 'ਚ ਰੋਟੀ ਖਾਓ, ਅਸੀਂ ਕੀ ਲੈਣਾ? ਤੁਸੀਂ ਮੁੱਖ ਮੰਤਰੀ ਹੋ, ਖਾ ਸਕਦੇ ਹੋ, ਪਰ ਲੋਕਾਂ ਲਈ ਕੀ ਕਰ ਰਹੇ ਹੋ ਤੁਸੀਂ? ਲੋਕਾਂ ਲਈ ਤਾਂ ਯਾਰ ਕੁਝ ਕਰ ਜੋ, ਉਹਨਾਂ ਨੂੰ ਤਾਂ ਕੋਈ ਫੰਡ ਜਾਰੀ ਕਰ ਦਿਓ। ਤੁਹਾਡੇ ਅਫਸਰ ਨੇ, ਤੁਹਾਡੇ ਲੋਕ ਨੇ ਯਾਰ, ਤੁਸੀਂ ਉਹ ਲੋਕਾਂ ਨੂੰ ਲੁੱਟੀ ਜਾਂਦੇ ਨੇ। ਜਿਹੜਾ ਰਾਸ਼ਨ ਲੈ ਕੇ ਆ ਰਹੇ ਨੇ, ਉਹ ਲੋਕਾਂ ਦਾ ਰਾਸ਼ਨ ਬਾਈ ਜੀ ਇਹ ਫੜ ਕੇ ਡੰਪ ਕਰ ਲੈਂਦੇ ਨੇ, ਉਸ ਤੋਂ ਬਾਅਦ ਆਪਦੇ ਸਟਿੱਕਰ ਲਾ ਕੇ ਉਹਦੇ ਤੇ ਉਹ ਰਾਸ਼ਨ ਨੂੰ ਪਹੁੰਚਾਇਆ ਜਾਂਦਾ। ਲੋਕ ਸੇਵਾ ਕਰਨੀ ਚਾਹੁੰਦੇ ਨੇ, ਤੁਸੀਂ ਉਹਨਾਂ ਨੂੰ ਸੇਵਾ ਵੀ ਨਹੀਂ ਕਰਨ ਦੇ ਰਹੇ।
Hardeep, ਮੈਂ ਦੇਖਿਆ ਤੁਸੀਂ ਵੀ ਜਿਸ ਤਰ੍ਹਾਂ ਧੂਰੀ ਤੋਂ ਆਏ, ਤੁਸੀਂ ਇਹੀ ਮੇਰੇ ਖਿਆਲ ਤੁਸੀਂ ਜਿਵੇਂ ਸਾਨੂੰ ਦੱਸਿਆ ਕਿ ਤੁਸੀਂ ਇਹੀ ਦੇਖਣ ਆਏ ਸੀ ਕਿ ਯਾਰ ਅਸੀਂ ਘੱਟੋ ਘੱਟ ਸਥਿਤੀ ਦੇਖ ਲਈਏ ਵੀ ਇੱਥੇ ਚੀਜ਼ ਕਿਹੜੀ ਦੀ ਲੋੜ ਆ, ਅਸੀਂ ਉਹ ਲੈ ਕੇ ਆਵਾਂਗੇ, ਇਹ ਨਾ ਹੋਵੇ ਅਸੀਂ ਕੁਝ ਹੋਰ ਲੈ ਆਈਏ ਤੇ ਇੱਥੇ ਹੋਰ ਹੋਵੇ। ਪਰ ਜਦੋਂ ਆਏ ਸਾਰੇ ਪਰੇਸ਼ਾਨ ਹੋਏ। ਮੈਂ ਇੱਕ ਵਾਰ ਫਿਰ ਉਸੇ ਗੱਲ ਤੇ ਆਉਂਗਾ, ਮਤਲਬ kejriwal ਦੇ ਇੱਥੇ ਆਉਣ ਦੇ ਨਾਲ ਤੁਹਾਨੂੰ ਲੱਗਦਾ ਨਿਕਲਦਾ ਉਹ ਚੀਜ਼ ਚੋਂ ਕੁਛ? ਉਹ ਆ ਕੇ ਉੱਥੇ ਖੜ ਕੇ ਚਾਰ ਫੋਟੋਆਂ ਖਿਚਾ ਕੇ ਤਾਂ ਸੋਸ਼ਲ ਮੀਡੀਆ ਤੇ ਪਾ ਸਕਦੇ ਆ ਕਿ ਮੈਂ ਪੰਜਾਬ ਜਾ ਕੇ ਆਇਆ, ਜਾਇਜ਼ਾ ਲੈ ਕੇ ਆਇਆ, ਪਰ ਉਸ ਜਾਇਜ਼ੇ ਦੇ ਵਿੱਚੋਂ ਨਿਕਲਣਾ ਕੀ ਆ? ਜਿਸ ਤਰ੍ਹਾਂ ਤੁਸੀਂ ਕਿਹਾ ਕਿ kejriwal ਦੀ ਅਸਲ ਜਗ੍ਹਾ ਜੇ ਉਹਨਾਂ ਨੇ ਪੰਜਾਬ ਦੇ ਲਈ ਲੜਨਾ ਤਾਂ ਦਿੱਲੀ ਦੇ ਵਿੱਚ ਧਰਨਾ ਲਾਉਣ ਨਾ ਕੇਂਦਰ ਸਰਕਾਰ ਅੱਗੇ ਕਿ ਸਾਡਾ ਪੰਜਾਬ ਮਰ ਰਿਹਾ ਜੀ, ਤੁਸੀਂ ਕੋਈ ਵਿਸ਼ੇਸ਼ ਪੈਕੇਜ ਦੇ ਲਈ ਜਾਰੀ ਕਰੋ।
ਬਾਈ ਜੀ, ਰਾਜ ਸਭਾ ਇਹਨਾਂ ਦੇ ਭੱਜੀ ਹੋਣੀ ਨੇ, ਠੀਕ ਹੈ, ਆਉਣ ਉਹ ਪੰਜਾਬ ਲਈ, ਪੰਜਾਬ ਦੇ ਚੁਣੇ ਹੋਏ ਨੇ। kejriwal ਕੀ ਸਾਡਾ ਮਾਮਾ ਲੱਗਦਾ ਯਾਰ? ਹੈ ਲੋਕਾਂ ਨੂੰ ਖੱਜਲ ਕਰਨ ਆ ਗਿਆ। ਕੀ ਕਰਕੇ ਗਿਆ ਲੋਕਾਂ ਲਈ? ਖੱਜਲੇ ਕਰਕੇ ਗਿਆ, ਉਲਟਾ ਆ ਜਾਮ ਲਵਾ ਗਿਆ। ਅਸੀਂ ਤਾਂ ਚਾਹੁੰਦੇ ਸੀ ਬਾਈ ਜੀ, ਸਾਡੇ ਲੋਕ ਵੀ ਹੈਲਪ ਕਰਨ ਲਈ ਤਿਆਰ ਨੇ, ਸਾਡੇ ਕੋਲ ਰਾਸ਼ਨ ਵੀ ਭੇਜ ਰਹੇ ਨੇ, ਪਰ ਸਾਡੀ ਸੋਚ ਇਹ ਸੀ ਵੀ ਅਸੀਂ ਮੌਕੇ ਤੇ ਜਾ ਕੇ ਦੇਖੀਏ ਕਿਹੜੀ ਚੀਜ਼ ਦੀ ਲੋੜ ਹੈ, ਕਿਹੜੇ ਘਰਾਂ ਨੂੰ ਜ਼ਿਆਦਾ ਜ਼ਰੂਰਤ ਹੈ। ਜਿਵੇਂ ਅਸੀਂ ਵੀਡੀਓ ਦੇ ਵਿੱਚ ਦੇਖਦੇ ਹਾਂ ਵੀ ਠੀਕ ਹੈ ਜੀ, ਰਾਸ਼ਨ ਬਹੁਤ ਪਹੁੰਚ ਚੁੱਕਿਆ ਹਨਾ, ਵੀ ਠੀਕ ਹੈ, ਅਸੀਂ ਵੀ ਕਿਸੇ ਨੂੰ ਡੰਪ ਤੇ ਰਾਸ਼ਨ ਨਾ ਫੜਾ ਕੇ ਹੀ ਅਸੀਂ ਆਪਦੇ ਹੱਥੀਂ ਆਪਦੀ ਸੇਵਾ ਕਰੀਏ, ਚਾਹੇ ਸਾਡੇ 4 ਦਿਨ ਲੱਗਣ। ਜਿਹੜੇ ਲੋਕਾਂ ਨੇ ਜਿਹੜੀ ਨੀਤ ਨਾਲ ਸੱਚੀ ਨਾਲ ਸਾਨੂੰ ਰਾਸ਼ਨ ਦਿੱਤਾ ਹੈ, ਅਸੀਂ ਉਸੇ ਸੱਚੀ ਨੀਤ ਨਾਲ ਪਹੁੰਚਾਈਏ। ਪਰ ਯਾਰ ਸਾਨੂੰ ਤਾਂ ਉੱਥੇ ਤੱਕ ਪਹੁੰਚਣੇ ਨਹੀਂ ਦਿੱਤਾ ਜਾਂਦਾ। ਆ ਖੜਿਆ 4 ਘੰਟਿਆਂ ਦੇ, ਸਵੇਰੇ ਬਾਈ 11 ਵਜੇ ਪਹੁੰਚ ਗਏ ਤੇ 5 ਵੱਜ ਗਏ, ਹਜੇ ਵੀ ਜਾਮ ਚ ਉਹ ਖੜੀਆਂ ਨੇ ਟਰਾਲੀਆਂ, ਉਹ ਦੇਖ ਲਓ, ਉਹ ਖੜੀਆਂ ਨੇ ਗੱਡੀਆਂ। ਕਾਹਦੇ ਲਈ? ਇੱਕ ਸਿਰਫ ਡਰਾਮਿਆਂ ਲਈ। ਤੁਸੀਂ ਆ ਜਾਓ ਯਾਰ, ਦੇ ਜਾਓ ਗੇੜਾ, ਤੁਹਾਡਾ ਕਾਹਦਾ ਪ੍ਰੋਟੋਕਾਲ ਹੈ? ਕਾਹਦੇ ਲਈ ਤੁਸੀਂ ਇੰਨੀ ਸਿਕਿਉਰਿਟੀ ਕਾਹਦੇ ਲਈ ਚੱਕੀ ਹੈ? ਜਾਓ, ਤੁਹਾਨੂੰ ਹਮਦਰਦੀ ਇੱਕ ਗੱਡੀ 'ਚ ਦੇ ਜਾਓ ਯਾਰ ਗੇੜਾ। ਉਧਰੋਂ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਮੈਂ ਹੈਲੀਕਾਪਟਰ ਦੇਤਾ। ਉਹ ਯਾਰ ਕੀ ਕਰਨਾ ਹੈਲੀਕਾਪਟਰਾਂ 'ਚ? ਕਿੰਨੇ ਕੁ ਲੋਕ ਕੱਢਤੇ? ਕੀ ਤੁਹਾਡੇ ਲੋਕ ਸਪਾਈਡਰਮੈਨ ਨੇ ਵੀ ਹਾਂ ਕੋਠਿਆਂ ਤੋਂ ਉੱਡ ਕੇ ਤੁਹਾਡੇ ਹੈਲੀਕਾਪਟਰ 'ਚ ਵੜ ਜਾਣਗੇ? ਦੋ ਬੰਦੇ ਤੁਸੀਂ ਕੱਢਦੇ ਹੋ ਯਾਰ, ਮਸ਼ਹੂਰੀਆਂ ਤੁਹਾਡੀਆਂ ਐਡੀ ਐਡੀਆਂ। ਤੁਸੀਂ 1000 ਕਰੋੜ ਰੁਪਈਆ ਤੁਸੀਂ ਫੰਡ, ਠੀਕ ਹੈ, ਐਡ ਵਾਸਤੇ ਰੱਖਿਆ ਹੋਇਆ, ਉਹ ਲਾ ਦਿਓ ਤਾਂ ਯਾਰ ਲੋਕਾਂ ਦੀ ਸੇਵਾ ਵਾਸਤੇ, ਹੜ੍ਹ ਪੀੜਤਾਂ ਨੂੰ ਦੇ ਦਿਓ, ਤਾਂ ਤੁਹਾਡੀ ਐਡ ਤਾਂ ਤੁਹਾਡੀ ਮਸ਼ਹੂਰੀ ਤਾਂ ਲੋਕ ਹੀ ਕਰ ਦੇਣਗੇ ਵੀ ਇਦੂੰ ਚੰਗੀ ਸਰਕਾਰ ਨਹੀਂ ਹੈਗੀ। ਜਿਹੜੇ ਲੋਕ ਅੱਜ ਗਾਲਾਂ ਕੱਢਦੇ ਨੇ ਵੀ ਹਾਂ ਤੁਸੀਂ ਡਰਾਮਿਆਂ ਤੋਂ ਬਾਹਰ ਨਹੀਂ ਆਉਂਦੇ, ਹੁਣ ਵੀ ਨਹੀਂ ਆਉਂਦੇ ਯਾਰ, ਹੁਣ ਵੀ ਲੋਕਾਂ ਦੇ ਜਜ਼ਬਾਤਾਂ ਨਾਲ ਖੇਡੀ ਜਾਂਦੇ ਹੋ। ਕਮਾਲ ਹੈ ਯਾਰ ਤੁਹਾਡੀ।
ਅੱਛਾ ਸੁਣੋ, ਤੁਸੀਂ ਜ਼ਿਕਰ ਕੀਤਾ ਕਿ ਹਾਂ ਠੀਕ ਆ ਸਾਡੇ ਮੁੱਖ ਮੰਤਰੀ ਆ ਉਹ ਆਉਣ ਇੱਥੇ, ਪਰ ਜਿਹੜੇ ਮੁੱਖ ਮੰਤਰੀ ਨੂੰ ਕਰਨਾ ਚਾਹੀਦਾ ਉਹ ਮੁੱਖ ਮੰਤਰੀ ਵੀ ਨਹੀਂ ਨਾ ਕਰ ਰਹੇ। ਪਹਿਲਾਂ ਤਾਂ ਇੱਕ ਘੇਰੇ ਦੇ ਵਿੱਚ ਸਿਕਿਉਰਿਟੀ 'ਚ ਬੈਠਦੇ ਨੇ, ਉਹ ਹੱਥ 'ਤੇ ਰੋਟੀ ਰੱਖ ਕੇ ਖਾਣ ਦਾ ਜਿਹੜਾ ਸਾਰੇ ਪੰਜਾਬ ਨੇ ਦੇਖਿਆ ਕਿਵੇਂ ਐਕਸਪੋ, ਕਿਉਂਕਿ ਹੁਣ ਹਰ ਚੀਜ਼ ਦੀ ਵੀਡੀਓ ਬਾਹਰ ਆ ਜਾਂਦੀ ਹੈ, ਐਕਸਪੋਜ਼ ਹੋ ਜਾਂਦੇ ਆ, ਛੇਤੀ ਚੀਜ਼ਾਂ ਲੁਕੀਆਂ ਨਹੀਂ ਰਹਿੰਦੀਆਂ। ਫਿਰ ਉਹ ਇੱਕ ਬੁਰਕੀ ਲਾ ਕੇ ਰੋਟੀ ਫੜਾ ਦਿੰਦੇ ਨੇ, ਉਸ ਤੋਂ ਬਾਅਦ ਫਿਰ ਆ ਕੇ ਇੱਕ ਬੰਦਾ ਚਿੰਬੜ ਕੇ ਉਹਨਾਂ ਨੂੰ ਰੋਣ ਲੱਗ ਗਿਆ ਤੇ ਦੂਜੀ ਤੇਰੀ ਕਲਿੱਪ ਵਾਲੀ ਬੀਬੀ ਦੀ ਚਰਚਾ ਹੋ ਰਹੀ ਹੈ। ਪਰ ਜਿਹੜੇ ਮੁੱਖ ਮੰਤਰੀ ਨੂੰ ਕਰਨਾ ਚਾਹੀਦਾ ਉਹ ਮੁੱਖ ਮੰਤਰੀ ਵੀ ਨਹੀਂ ਨਾ ਕਰ ਰਹੇ। ਜਿਹੜੇ ਕਹਿੰਦੇ ਸੀ ਮੈਂ ਇਸੇ ਮਿੱਟੀ ਦਾ ਪੁੱਤ ਹਾਂ, ਇਸੇ ਪੰਜਾਬ ਦਾ ਪੁੱਤ ਹਾਂ, ਉਸ ਮੁੱਖ ਮੰਤਰੀ ਨੂੰ ਜੀਤੋਂ ਉਮੀਦ ਸੀ ਪੂਰੇ ਪੰਜਾਬ ਨੂੰ, ਉਸ ਮੁੱਖ ਮੰਤਰੀ ਵੱਲੋਂ ਵੀ ਹਜੇ ਤੱਕ ਠੰਡੀ ਹਵਾ ਦਾ ਬੁੱਲਾ ਨਹੀਂ ਆਇਆ।
ਅਸਲ 'ਚ ਬਾਈ ਲੋਕ ਨਾ ਇਹ ਚੀਜ਼ਾਂ ਨੂੰ ਸਮਝ ਚੁੱਕੇ ਨੇ ਵੀ ਇਹ ਗੁੰਮਰਾਹ ਕਰਕੇ ਬਣੀ ਹੋਈ ਸਰਕਾਰ ਹੈ, ਇਹਨਾਂ ਕੋਲੇ ਤਜਰਬਾ ਤਾਂ ਹੈ ਨਹੀਂਗਾ। ਠੀਕ ਹੈ, ਇੱਕ ਫਸੇ ਹੋਏ ਮਜਬੂਰ ਲੋਕਾਂ ਦੇ ਵਿੱਚ ਅੱਜ ਵੀ ਆਪਾਂ ਐਕਟਿੰਗ ਕਰੀ ਜਾਂਦੇ ਆ, ਆਪਣੇ ਉੱਪਰ 150 ਕੈਮਰਾ ਚੱਲਦਾ ਹੁੰਦਾ, ਹੱਥ ਤੇ ਆਪਾਂ ਰੋਟੀ ਰੱਖ ਲੈਂਦੇ ਹਾਂ, ਜਦੋਂ ਆਪਣਾ ਉਹ ਜਿਹੜੇ ਵੀ ਕਲਿੱਪ ਲੈਣੇ ਨੇ, ਫੋਟੋ ਸੈਸ਼ਨ ਹੋ ਜਾਂਦਾ, ਉਸ ਤੋਂ ਬਾਅਦ ਆਪਾਂ ਰੋਟੀ ਫੜਾਉਂਦੇ ਹਾਂ, ਉਹ ਝੂਠੀ ਮੁੱਠੀ ਰੋਟੀ ਉਹ ਖਾ ਕੇ ਦਿਖਾ ਦਿਓ, ਚੱਲ ਬੈਠੇ ਤਾਂ ਹੈਗੇ ਉਹ, ਲੋਕਾਂ ਨੂੰ ਐਂ ਤਾਂ ਹੋ ਜੂ ਵੀ ਸਾਡਾ ਮੁੱਖ ਮੰਤਰੀ ਸਾਡੀ ਰੋਟੀ ਖਾਂਦਾ।
ਫੋਟੋਆਂ ਖਿੱਚੀਆਂ ਜਾਂਦੀਆਂ।
ਉਹਦੇ ਨਾਲੋਂ ਤਾਂ ਯਾਰ ਸਾਡੇ ਲੋਕਾਂ ਦਾ ਦਿਲ ਅੱਜ ਵੀ ਵੱਡਾ, ਸੇਵਾ ਕਰਨ ਜਾਂਦੇ, ਉਹ ਕਹਿੰਦੇ ਨੇ ਚਾਹ ਪੀਣੀ ਹੈ, ਰੋਟੀ ਖਾਣੀ ਹੈ, ਹੈ? ਇਹ ਪੰਜਾਬ ਲਈ ਕਰ ਕੀ ਰਹੇ ਨੇ? ਸਿਰਫ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ। ਬਾਈ ਜੀ, ਇਹ ਤਾਂ ਠੀਕ ਹੈ, ਸਮਾਂ ਨਹੀਂ ਹੈਗਾ ਇਹਨਾਂ 'ਚ ਗਲਤੀਆਂ ਕੱਢੀਏ, ਇਹ ਤਾਂ ਪੰਜਾਬ ਨੂੰ ਦਿਖ ਗਿਆ। ਇਹ ਤਾਂ 2027 'ਚ ਲੋਕ ਤੁਹਾਨੂੰ ਇਸ ਚੀਜ਼ ਦਾ ਰਿਜ਼ਲਟ ਦੇ ਦੇਣਗੇ ਬੜੀ ਚੰਗੀ ਤਰ੍ਹਾਂ। ਤੁਸੀਂ ਰੁਕੋ ਮਹੀਨਾ 2 ਮਹੀਨੇ, ਆ ਲੰਘਣ ਦਿਓ, ਆ ਹੋਣ ਦਿਓ ਠੀਕ ਮਾਹੌਲ, ਉਦੋਂ ਬਾਅਦ ਦਿਖਾਵਾਂਗੇ ਤੁਹਾਨੂੰ ਇਹਨਾਂ ਦੇ ਵੀਡੀਓ, ਇਹਨਾਂ ਦਾ ਜਵਾਬ ਉਦੋਂ ਦੇਵਾਂਗੇ।
ਪਰ ਜਿਸ ਤਰੀਕੇ ਮੈਂ ਗੱਲ ਕਰਦਾ ਸੀ ਕਿ ਉਹਨਾਂ ਨੇ ਵੀ ਨਹੀਂ ਕੀਤਾ, ਮੁੱਖ ਮੰਤਰੀ ਨੂੰ ਕਰਨਾ ਚਾਹੀਦਾ ਸੀ, ਪਰ ਮੁੱਖ ਮੰਤਰੀ ਤੋਂ ਇਲਾਵਾ ਜਿਹੜੇ ਵੀ ਨੇ, ਉਹ ਅੰਮ੍ਰਿਤਸਰ ਤੋਂ ਨੇ, ਰਾਜਾ ਸੰਸਦੀ ਦੇ ਇੰਚਾਰਜ ਲਾਏ ਇਹਨਾਂ ਦੇ, ਉਹ ਬੀਬੀ ਸੋਨੀਆ ਮਾਨ, ਉਹ ਕਿਸਾਨਾਂ ਨੂੰ ਦੱਸ ਰਹੇ ਨੇ ਕਿ ਕਿਵੇਂ ਤੁਸੀਂ ਦੇਖੋ ਬੰਦ ਕਰਨਾ, ਕਿਵੇਂ ਤੁਸੀਂ ਪਾਣੀ ਬੰਦ ਕਰਨਾ। ਉਹ ਜਦੋਂ ਡੀਸੀ ਕੰਮ ਕਰਦੇ ਨੇ, ਉਹ ਲੱਗੇ ਹੋਏ ਨੇ, ਬੜਾ ਸ਼ਾਨਦਾਰ, ਬੜਾ ਸੋਹਣਾ ਕੰਮ ਕਰ ਰਹੇ ਨੇ ਅੰਮ੍ਰਿਤਸਰ ਦੇ ਡੀਸੀ, ਪੂਰਾ ਪੰਜਾਬ ਉਹਨਾਂ ਦੀ ਸਿਫਤ ਕਰ ਰਿਹਾ। ਤੇ ਦੂਜੇ ਬੀਬੀ ਜੀ ਜਿਹੜੇ ਇਹਨਾਂ ਦੇ ਲੀਡਰ, ਉਹ ਜੇਬਾਂ 'ਚ ਹੱਥ ਪਾ ਕੇ ਡੀਸੀ ਦੇ ਮਗਰ ਮਗਰ ਜਿਵੇਂ ਡਾਇਰੈਕਸ਼ਨ ਦੇਣੀਆਂ ਹੁੰਦੀਆਂ ਨੇ ਉਹਨਾਂ। ਇਹਨਾਂ ਦੇ ਸਾਰਿਆਂ ਦਾ ਹੀ ਇਹ ਹਾਲ ਹੋ ਗਿਆ ਨਾ। ਉਹ ਇੱਕ ਪਾਸੇ ਉਹ ਨਕੋਦਰ ਵਾਲੇ ਐਮਐਲਏ ਨੇ, ਉਹ ਕਿਸਾਨਾਂ ਨੂੰ ਦੇਖ ਲਓ ਤੁਸੀਂ, ਮਤਲਬ ਭਾਸ਼ਾ ਉਹਨਾਂ ਦੀ ਤੇ ਘੱਟੋ ਘੱਟ ਉਹਨਾਂ ਨੂੰ ਤੇ ਸ਼ਰਮ ਆ ਜਾਣੀ ਚਾਹੀਦੀ ਜਿਸ ਤਰ੍ਹਾਂ ਕਿਸਾਨਾਂ ਨੂੰ ਬੋਲਦੇ ਆ ਕਿ ਹਰੀਆਂ ਪੱਗਾਂ ਬੰਨ੍ਹ ਕੇ ਆ ਜਾਂਦੇ। ਉਹ ਕਿਸਾਨ ਇਹੀ ਕਹਿ ਰਹੇ ਆ ਨਾ ਵੀ ਤੁਹਾਡਾ ਰੋਲ ਕੀ ਆ, ਸਰਕਾਰ ਦਾ ਜਿਹੜਾ ਰੋਲ ਹੁੰਦਾ, ਹਜੇ ਤੱਕ ਸਰਕਾਰ ਦਾ ਰੋਲ ਸਾਨੂੰ ਦਿਸ ਨਹੀਂ ਰਿਹਾ। ਕੰਮ ਕੌਣ ਕਰ ਰਿਹਾ? ਲੋਕਾਂ ਨਾਲ ਤਾਂ ਲੋਕ ਖੜ ਰਹੇ ਨੇ। ਸੋਸ਼ਲ ਸਿਕਿਉਰਿਟੀ ਕਿਹਦਾ ਕੰਮ ਆ? ਸਰਕਾਰ ਦਾ ਕੰਮ ਆ, ਪਰ ਸਰਕਾਰ ਨਹੀਂ ਦੇ ਰਹੀ ਸਿਕਿਉਰਿਟੀ। ਸਿਕਿਉਰਿਟੀ ਲੋਕ ਦੁਆਬੇ ਦੇ ਵਿੱਚ ਆ ਰਹੇ ਨੇ, ਉਧਰੋਂ ਮਾਲਵੇ ਵਾਲੇ ਹਰਿਆਣੇ ਤੋਂ ਲੋਕ ਆ ਰਹੇ ਨੇ, ਮਾਝੇ ਦੇ ਵਿੱਚ ਜਿੱਥੇ ਇੱਥੇ ਨੁਕਸਾਨ ਆ ਉੱਥੇ ਮਾਲਵਾ ਸਾਰਾ ਬੈਠਾ, ਉੱਥੇ ਹਰਿਆਣੇ ਵਾਲੇ ਲੋਕ ਬੈਠੇ ਨੇ। ਪਰ ਸਰਕਾਰ, ਇਹੀ ਤਾਂ ਲੋਕਾਂ ਨੂੰ ਗੁੱਸਾ ਨਾ ਕਿ ਸਰਕਾਰ ਆਪਣਾ ਕੰਮ ਨਹੀਂ ਕਰ ਰਹੀ, ਲੋਕ ਕਰ ਰਹੇ ਨੇ ਲੋਕਾਂ ਲਈ।
ਬਾਈ ਜੀ ਦੇਖੋ, ਜਿਹੜੇ ਡੀਸੀ ਸਾਹਿਬ ਮੈਡਮ ਕਰ ਰਹੇ ਨੇ ਨਾ, ਤਾਂ ਅੱਜ ਉਹਨਾਂ ਦੀ ਸ਼ਲਾਘਾ ਵੀ ਹੋ ਰਹੀ ਹੈ। ਇੱਕ ਇਹਨਾਂ ਦੀ ਬੀਬੀ ਹੈ ਜਿਹੜੀ ਗਾਲਾਂ ਕੱਢਦੀ ਹੈ, ਕਮ ਸੇ ਕਮ ਉਹਨਾਂ ਨੂੰ ਇੰਨਾ ਤਾਂ ਚਾਹੀਦਾ ਬਜ਼ੁਰਗਾਂ ਨੂੰ ਯਾਰ ਬੋਲੀਦਾ ਕਿਵੇਂ ਹੈ, ਹਨਾ? ਤੁਸੀਂ ਬਜ਼ੁਰਗਾਂ ਨੂੰ ਜਲੀਲ ਕਰ ਰਹੇ ਹੋ, ਇਹਨਾਂ ਨੂੰ ਧੱਕੇ ਮਾਰੋ, ਇੱਥੋਂ ਕੱਢੋ। ਯਾਰ ਤੁਸੀਂ ਕਿਵੇਂ ਭੁੱਲ ਗਏ ਵੀ ਇਹਨਾਂ ਲੋਕਾਂ ਦੇ ਸਿਰ ਤੇ ਰਾਜਨੀਤੀ ਕਰਕੇ ਤੁਸੀਂ ਬਣੇ ਹੋ ਅੱਜ ਤੁਸੀਂ ਇਹਨਾਂ ਨੂੰ ਧੱਕੇ ਮਾਰਦੇ ਹੋ।
ਇਹ 2022 ਦੇ ਧਰਨੇ 'ਚ ਦਿੱਲੀ ਜਾ ਜਾ ਬਹਿੰਦੇ ਹੁੰਦੇ ਸਾਰੇ ਇਹ।
ਬਾਈ ਜੀ ਉਹੀ ਹੈ ਨਾ, ਉਹੀ ਕਿਸਾਨ ਉਦੋਂ ਚੰਗੇ ਲੱਗਦੇ ਤੇ ਅੱਜ ਉਹਨਾਂ ਕਿਸਾਨਾਂ ਦੀਆਂ ਫਸਲਾਂ ਰੁੜ ਗਈਆਂ। ਅੱਜ ਜਦੋਂ ਉਹਨਾਂ ਦੀ ਮਦਦ ਕਰਨ ਦੀ ਲੋੜ ਹੈ ਤਾਂ ਅੱਜ ਇਹ ਉਹਨਾਂ ਨੂੰ ਧੱਕੇ ਮਾਰਦੇ ਨੇ, ਗਾਲਾਂ ਕੱਢਦੇ ਨੇ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਇਹ ਲੋਕਾਂ ਨੂੰ, ਰੱਬ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਬਾਕੀ ਜਿਹੇ ਜਿਹੇ ਹੈਗੇ ਨੇ ਨਾ, ਜਿਹੀ ਜੀ ਕੋਕੋ ਉਹੇ ਜਿਹੇ ਕੋਕੋ ਦੇ ਜਾਏ ਤਾਂ ਸਾਰੇ ਨੇ। ਦੇਖੋ ਹਰੇਕ ਨੂੰ ਮਾੜਾ ਨਹੀਂ ਕਹਿੰਦੇ, ਉਹ ਸੰਤ ਸੀਚੇਵਾਲ ਨੇ, ਠੀਕ ਹੈ, ਕਰਦੇ ਨੇ ਸੇਵਾ ਯਾਰ, ਅਸੀਂ ਉਹਨਾਂ ਦੀ ਠੀਕ ਹੈ ਕਰਦੇ ਹਾਂ, ਸ਼ਲਾਘਾ ਕਰਦੇ ਹਾਂ, ਅਸੀਂ ਉਹਨਾਂ ਨੂੰ ਹੱਥ ਜੋੜਦੇ ਹਾਂ ਵੀ ਹਾਂ ਠੀਕ ਹੈ ਤੁਸੀਂ ਸੱਚੇ ਦਿਲੋਂ ਲੱਗੇ ਹੋਏ ਹੋ, ਇਹ ਵੀ ਕਰਨ। ਸਾਨੂੰ ਮੇਰੀ ਗੱਲ ਸੁਣੋ, ਮੇਰੇ ਇਕੱਲੇ ਬੁਰਾਈ ਕਰਨ ਨਾਲ ਕੀ ਹੋਊ? ਜੇ ਸੇਵਾ ਕਰਨਗੇ ਤਾਂ ਹਜ਼ਾਰਾਂ ਲੋਕ ਇਹਨਾਂ ਦੇ ਹੱਕ 'ਚ ਆ ਕੇ ਖੜ ਜਾਣਗੇ। ਅੱਜ ਇਹਨਾਂ ਦਾ ਟਰੋਲ ਬਣ ਰਿਹਾ, ਇਹਨਾਂ ਦਾ ਮਜ਼ਾਕ ਉੱਡਦਾ ਹਰੇਕ। ਤੁਸੀਂ ਕੋਈ ਸਾਈਟ ਖੋਲ ਕੇ ਦੇਖ ਲਓ, ਉੱਥੇ ਇਹ ਮਜ਼ਾਕ ਦਾ ਪਾਤਰ ਬਣੇ ਹੋਏ ਨੇ। ਇਹਨਾਂ ਨੂੰ ਨਹੀਂ ਦਿਖਦਾ ਵੀ ਅਸੀਂ ਲੋਕਾਂ ਨਾਲ ਕੀ ਕਰ ਰਹੇ ਹਾਂ, ਸਾਡਾ ਮਜ਼ਾਕ ਉੱਡ ਰਿਹਾ। ਸੰਤ ਸਾਹਿਬ ਕੰਮ ਕਰਦੇ ਨੇ, ਅਸੀਂ ਠੀਕ ਹੈ ਉਹਨਾਂ ਦੀ ਇਸ ਚੀਜ਼ ਦੀ ਸ਼ਲਾਘਾ ਕਰਦੇ ਆਂਗੇ। ਇਹ ਕਰਨਗੇ, ਕਰਾਂਗੇ ਬਾਈ ਜੀ, ਇਹਨਾਂ ਦੀ ਕਿਉਂ ਨਹੀਂ ਕਰਾਂਗੇ?
ਨਹੀਂ ਉਹ
ਉਹ ਮੈਡਮ ਡੀਸੀ ਮੈਡਮ ਨੇ, ਉਹ ਠੀਕ ਹੈ ਯਾਰ ਸੱਚੇ ਦਿਲੋਂ ਸੇਵਾ ਕਰਦੇ ਨੇ। ਇੱਕ ਇਹਨਾਂ ਦੀ ਉਹ ਮੈਡਮ ਸੋਨੀਆ ਮਾਨ ਹੈ, ਉਹ ਸਾਡੇ ਇਹ ਕਿਸਾਨਾਂ ਨੂੰ ਦੱਸ ਰਹੀ ਹੈ ਜਿਨ੍ਹਾਂ ਦੀ ਸਾਰੀ ਸਾਰੀ ਉਮਰ ਇਹਨਾਂ ਦਰਿਆਵਾਂ ਦੇ ਕੰਢੇ ਲੰਘ ਗਈ, ਚਾਰ ਚਾਰ ਵਾਰ ਉਹਨਾਂ ਨੇ ਇਹ ਕੁਝ ਦੇਖ ਲਿਆ ਪੰਜਾਬ ਤੇ ਮੁਸੀਬਤ ਪਈ ਹੋਈ, ਉਹਨਾਂ ਨੇ ਐਡੇ ਐਡੇ ਬੰਨ ਮਾਰਤੇ, ਤੁਸੀਂ ਉਹਨਾਂ ਨੂੰ ਦੱਸੀ ਜਾਂਦੇ ਕਿ ਮੋਗੇ 'ਚ ਧੋੜਾ ਲਾ ਦਿਓ, ਫਲਾਨਾ ਲਾ ਦਿਓ। ਦੱਸ ਯਾਰ ਹੱਦ ਹੈ। ਤੁਸੀਂ ਕੀ ਸਾਬਤ ਕੀ ਕਰਨਾ ਚਾਹੁੰਦੇ ਹੋ, ਕੀ ਦਿਖਾਉਣਾ ਚਾਹੁੰਦੇ ਹੋ? ਹੈਂ, ਠੀਕ ਹੈ, ਉਹੀ ਲੋਕ ਅੱਜ ਤੁਹਾਡਾ ਮਜ਼ਾਕ ਉਡਾਈ ਜਾਂਦੇ ਨੇ। ਕਮ ਸੇ ਕਮ ਆਪਾਂ ਨੂੰ ਬੋਲਣ ਤੋਂ ਪਹਿਲਾਂ ਇਹ ਤਾਂ ਪਤਾ ਹੋਣਾ ਚਾਹੀਦਾ ਵੀ ਜਿਹੜੀ ਗੱਲ ਅਸੀਂ ਕਰ ਰਹੇ ਹਾਂ ਉਹਦਾ ਮਤਲਬ ਕੀ ਹੈ। ਤੁਸੀਂ ਲੋਕਾਂ ਨੂੰ ਹਜੇ ਵੀ ਟਿੱਚਰਾਂ ਕਰਦੇ ਹੋ, ਉਹਨਾਂ ਨੂੰ ਸਿਖਾਉਂਦੇ ਹੋ ਤੁਸੀਂ ਨੱਕੇ ਲਾਉਣੇ, ਜਿਨ੍ਹਾਂ ਨੇ ਦਰਿਆਵਾਂ ਨੂੰ ਬੰਨ ਲਾਤੇ ਬਾਈ।
ਜੀ ਜੀ, ਸ਼ੁਕਰੀਆ ਸਰਪੰਚ ਸਾਹਿਬ, ਤੁਸੀਂ ਸਾਡੇ ਨਾਲ ਜੁੜੇ, ਧੰਨਵਾਦ ਤੁਹਾਡਾ।
Thank you ਬਾਈ।
ਸੋ ਤਾਂ ਸਾਰੇ ਲੋਕਾਂ ਵੱਲੋਂ ਹੀ ਇੱਕ ਵਾਰ ਫਿਰ ਮੈਂ ਤੁਹਾਨੂੰ ਕਹਿਣਾ ਕਿ ਪਿੱਛੇ ਦੇਖ ਲਓ ਤੁਸੀਂ, ਪੂਰਾ ਰਾਹ ਖਾਲੀ ਪਿਆ, ਉਹ ਉੱਥੇ ਲੋਕ ਨਹੀਂ ਹੈਗੇ। ਪਹਿਲਾਂ ਉੱਥੇ ਲੋਕਾਂ ਦੀ ਬਹੁਤ ਬਹੁਤ ਰਸ਼ ਹੁੰਦਾ ਸੀ, ਉੱਥੇ ਲੋਕ ਜਿਹੜੇ ਮਦਦ ਲੈ ਕੇ ਆਉਣ ਵਾਲੇ ਸੀ। ਹੁਣ ਤੁਸੀਂ ਦੇਖੋਗੇ ਬਹੁਤ ਦੂਰ, ਘੱਟੋ ਘੱਟ 500 ਮੀਟਰ ਪਿੱਛੇ ਉਸ ਪੁਲ ਤੋਂ ਲੋਕਾਂ ਨੂੰ ਰੋਕ ਦਿੱਤਾ ਗਿਆ, ਕੱਲੀਆਂ ਪੁਲਿਸ ਦੀਆਂ ਜਿਪਸੀਆਂ ਦਿਸਦੀਆਂ ਨੇ। ਤਾਂ ਇੱਕ ਵਾਰ ਫਿਰ ਸਾਡੀ ਇਹੀ ਅਪੀਲ ਆ ਸਰਕਾਰ ਨੂੰ ਵੀ, ਲੋਕਾਂ ਨੂੰ ਇਹ ਕਿ ਮਦਦ ਜਿੱਥੇ ਲੈ ਕੇ ਆਉਣੀ ਆ ਦੇਖ ਕੇ ਪਹਿਲਾਂ ਦੇਖ ਲਓ, ਫਿਰ ਉਸੇ ਜਗ੍ਹਾ ਤੇ ਮਦਦ ਲੈ ਕੇ ਆਓ। ਤੇ ਦੂਜਾ ਸਰਕਾਰ ਦੀ ਜਿਹੜੀ ਲਗਾਤਾਰ ਡਰਾਮੇਬਾਜ਼ੀ ਆ, ਇੱਕ ਤੇ ਲੋਕ ਪਹਿਲਾਂ ਹੀ ਪਰੇਸ਼ਾਨ ਨੇ, ਕੁਦਰਤ ਦੀ ਆਫਤ ਆ, ਕੁਦਰਤੀ ਆਫਤ ਆ, ਲੋਕ ਪਰੇਸ਼ਾਨ ਨੇ, ਲੋਕਾਂ ਨੂੰ ਉਮੀਦ ਆ ਕਿ ਸਾਡੀ ਸਰਕਾਰ ਸਾਨੂੰ ਇਸ ਮੁਸੀਬਤ ਚੋਂ ਕੱਢੇਗੀ, ਪਰ ਇਹ ਸਰਕਾਰ, ਉਹ kejriwal ਅੱਜ ਦੂਜੀ ਵਾਰ ਕੁਦਰਤੀ ਆਫਤ ਤੋਂ ਬਾਅਦ ਇੱਕ ਆਪ ਖੁਦ ਆਫਤ ਬਣ ਕੇ ਲੋਕਾਂ ਲਈ ਆਏ ਇੱਥੇ। ਜਿਹੜੇ ਮਦਦ ਕਰਨਾ ਚਾਹੁੰਦੇ ਸੀ, ਮਦਦ ਦੇਣੀ ਚਾਹੁੰਦੇ ਸੀ, ਉਹਨਾਂ ਨੂੰ ਰੋਕਿਆ ਗਿਆ, ਪਰੇਸ਼ਾਨ ਕੀਤਾ ਗਿਆ 4-4 ਘੰਟੇ, ਜਿਸ ਤਰੀਕੇ ਇਹਨਾਂ ਦਾ ਕਲਚਰ ਹੈਗਾ।